ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫਿਰ ਤੁਹਾਨੂੰ ਬਹੁਤ ਸਾਰੀਆਂ ਤੇ ਬਹੁਤ ਸੋਹਣੀਆਂ ਗਾਵਾਂ ਦਿਖਾਉਂਗਾ ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਦੇ ਵਿੱਚੋਂ। ਕਾਲਾ ਤੇ ਬੱਬੂ ਦੋ ਵੀਰ ਆ ਜਿਹੜੇ ਇੱਥੇ ਵਪਾਰ ਦਾ ਕੰਮ ਕਰਦੇ ਆ ਤੇ ਇੱਥੇ ਬਹੁਤ ਸੋਹਣੀਆਂ ਗਾਵਾਂ ਹਮੇਸ਼ਾ ਤੁਸੀਂ ਦੇਖਦੇ ਹੋ ਜਿਹੜੀਆਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ ਦੇ ਵਿੱਚ ਵੀ ਇਸੇ ਤਰ੍ਹਾਂ ਗਾਵਾਂ ਦਿਖਾਉਣ ਦੀ ਕੋਸ਼ਿਸ਼ ਰਹੂਗੀ, ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਨਗ ਤੁਹਾਨੂੰ ਜਚੂਗਾ ਉਹਦੀ ਤਸੱਲੀ ਕਰ ਲਿਓ ਆ ਕੇ, ਕਿਉਂਕਿ ਰਕਮ ਤੁਸੀਂ ਚੰਗੀ ਲਾਉਣੀ ਹੁੰਦੀ ਹੈ, ਪਸ਼ੂ ਵੀ ਇੱਥੇ ਚੰਗੇ ਹੁੰਦੇ ਆ, ਤਸੱਲੀ ਕਰਨਾ ਹੱਕ ਹੈ, ਉਹ ਤੁਸੀਂ ਕਰ ਸਕਦੇ ਹੋ। ਸੋ ਆਓ ਮਿਲੀਏ, ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ, ਆਪਾਂ ਸ਼ੁਰੂਆਤ ਕਰਦੇ ਹਾਂ ਵੀਡੀਓ ਦੀ, ਇੱਕ ਇੱਕ ਕਰਕੇ ਸਾਰੀਆਂ ਗਾਵਾਂ ਤੁਹਾਨੂੰ ਦਿਖਾ ਦਿੰਨੇ ਆ। ਲਾਸਟ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਕਾਲੇ, ਸ਼ੁਰੂਆਤ ਇਸ ਸਾਈਡ ਤੋਂ ਕਰਾਂਗੇ ਤੇ ਗੱਭਣ ਜਿਹੜੀ ਅੰਦਰ ਖੜੀ ਹੈ ਉਹ ਫਿਰ ਆਪਾਂ ਲਾਸਟ ਤੇ ਦਿਖਾ ਦਿਆਂਗੇ।
ਠੀਕ ਹੈ ਵੀਰੇ, ਬਾਅਦ ਚ ਦਿਖਾ
ਪਹਿਲੇ ਨੰਬਰ ਤੇ ਗਾਂ ਤੇਰੇ ਬੈਕ ਸਾਈਡ ਦੇ ਉੱਤੇ ਹੋਊਗੀ ਉਹਨੇ ਇਹ। ਇਹਦੀ ਕੀ ਡਿਟੇਲ ਹੈ?
ਇਹ ਦੂਜਾ ਸੂਆ ਜਗਜੀਤ ਵੀਰੇ, ਇਹ ਕੱਲ ਦੀ ਸੂਈ ਆ।
ਹੂੰ ਹੂੰ
ਇਹਨੇ ਬਹੁਤ ਪਿਆਰੀ ਜਰਸੀ ਵੱਛੀ ਨੂੰ ਜਨਮ ਦਿੱਤਾ।
ਠੀਕ ਹੈ।
21035 ਇਹਦੇ ਲੱਗਿਆ ਵਾ ਸੀ। ਬੱਚਾ ਵੇਖੋ, ਜਰਸੀ ਨਹੀਂ HF jersey ਨਾ ਮਾੜਾ ਮੋਟਾ ਕ੍ਰਾਸ ਲੈ ਜਾਂਦੀ ਆ, ਤੇ ਇਹ ਦੇਖੋ ਤੁਸੀਂ ਡਿੱਟੋ ਜਰਸੀ ਐਨ ਦਿੱਤੀ ਇਹਨੇ ਕਰਮ ਵਾਲੀ।
ਹੂੰ ਠੀਕ ਹੈ। ਅੱਛਾ, ਕੀ ਇਹਦਾ ਰੇਟ ਰਹਿਣਾ?
ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, ਇਹ 1,40,000 ਰੁਪਏ ਦੀ ਵੱਛੀ ਦੇਵਾਂਗੇ।
ਠੀਕ ਹੈ। ਦੁੱਧ ਕਾਲੇ ਕਿੰਨਾ ਕੁ ਪਾ ਦੂ ਸੇਵਾ?
ਦੁੱਧ ਘੱਟ ਤੋਂ ਘੱਟ ਵੀ ਦਿੱਤਾ ਜਗਜੀਤ 35 ਕਿਲੋ ਦੁੱਧ ਦੇ ਦੂ, ਨੇ ਨਾਰਮਲ ਵੀ ਦਿੱਤਾ ਤਾਂ
ਠੀਕ ਹੈ। ਸੋ 1,40,000 ਦੀ ਦੋਸਤੋ ਇਹ ਗਾਂ ਮਿਲੂਗੀ।
8.5 9 ਕਿਲੋ ਜਗਜੀਤ ਇਹਦਾ ਸਵੇਰ ਦਾ ਦੁੱਧ ਚੋਇਆ ਵਾ। ਇਹ ਦੂਜਾ ਸੂਆ, ਖਾਲੀ ਜਮਾ ਕੀਤੀ ਵੀ ਨਹੀਂ ਹਜੇ।
ਠੀਕ ਹੈ,
ਤੇ ਪਰ ਜੇ ਆਪਾਂ ਜਾਨਵਰ ਕਹਿ ਦਈਏ ਵੀ ਬਾਬਾ ਇਹਨੂੰ ਉਮਰ ਲਾਵੇ, ਜਿਹੜਾ ਵੀ ਮਰਜ਼ੀ ਭਰਾ ਲੈ ਜੇ, ਲਾਂਭਾ ਨਹੀਂ ਆਉਂਦਾ।
ਠੀਕ ਹੈ। ਸੋ ਦੋਸਤੋ, ਬੜਾ ਸੋਹਣਾ ਫਿਕਸ ਜਿਹਾ ਹਵਾਨਾ ਹੈ, ਸਟਰਕਚਰ ਇਹਦਾ ਤੁਸੀਂ ਹੁਣ ਦੇਖ ਸਕਦੇ ਹੋ। ਕਮਾਲ ਆ ਬਾਈ। ਇਹਦੇ ਨਾਲ ਬੱਚਾ ਵੱਛੀ ਤੇ ਵੱਛੀ ਜਰਸੀ ਨਸਲ ਦੀ ਆਈ ਹੈ। 1,40,000 ਚ ਇਹ ਵੱਛੀ ਵਾਲੀ ਗਾਂ ਫਿਕਸ ਹਵਾਨੇ ਦੀ। ਹਵਾਨਾ ਵੱਡਾ ਬਹੁਤ ਹੈ ਪਰ ਹੈ ਚੰਗਾ ਭਰਿਆ ਹੋਇਆ ਹਵਾਨਾ, ਤੁਸੀਂ ਇੱਥੋਂ ਵੀਡੀਓ ਤੋਂ ਦੇਖ ਸਕਦੇ ਹੋ।
ਡਿਜ਼ਾਈਨਿੰਗ ਦੇਖੋ ਵੀਰੇ, ਹਜੇ ਤਾਂ ਜਦੋਂ ਫੱਟ ਕੱਢਿਆ ਇਹਨੇ ਅਡਰ ਦੀ ਆਪਦੀ ਬਣਾਵਟ ਕੀਤੀ, ਉਦੋਂ ਦੱਸੂਗੀ ਵੀ ਕੀ ਚੀਜ਼ ਆ। ਮੈਂ
ਇਹਦੇ ਨਾਲ ਜਿਹੜੀ ਗਾਂ ਖੜੀ ਹੈ ਕਾਲੇ?
ਜਗਜੀਤ ਵੀਰੇ ਇਹ ਵੀ ਵੱਛੀ ਦੂਜਾ ਸੂਆ, ਇਹਦੇ ਕੋਲੇ ਅੱਜ ਇਹਨੂੰ ਤੀਜਾ ਡੰਗ ਆ, 25 ਕਿਲੋ ਦੁੱਧ ਕੰਡਾ ਲਾ ਕੇ ਲਿਜਾ ਸਕਦਾ ਬੰਦਾ ਆਪਾਂ ਤੋਂ।
ਇਹ ਤੀਜੇ ਦਾ।
ਇਹਨੇ ਵੀ ਵੱਛੀ ਦਿੱਤੀ, ਇਹਨੇ ਜਰਸੀ ਕ੍ਰਾਸ ਦਿੱਤੀ ਆ, ਇਹਦੀ ਪਿੰਜਰੇ 'ਚ ਬੈਠੀ ਆ।
ਠੀਕ ਠੀਕ ਹੈ, ਓਕੇ। ਅੱਛਾ ਬਾਈ, ਇਹਦਾ ਕੀ ਰੇਟ ਰਹਿਣਾ?
ਜਗਜੀਤ ਵੀਰੇ ਮੁੱਲ ਇਹਦਾ ਵੀ ਜਿਹੜਾ ਮਰਜ਼ੀ ਕਰ ਲਈਏ, 1,35,000 ਰੁਪਏ ਦੀ ਵੈੜੀ ਦੇ ਦਾਂਗੇ।
ਠੀਕ ਹੈ, ਤੋਰ ਦੀ ਬਾਈ।
ਬਣਾਵਟ ਦੇਖਿਓ ਇਹਦੀ ਕਰਮਾਂ ਵਾਲੀ ਦੀ, ਰੱਬ ਨੇ ਵਿਹਲੇ ਬਹਿ ਕੇ ਬਣਾਈ ਆ। ਇਦਾਂ ਦੇ ਇਹਨੂੰ ਡਿਜ਼ਾਈਨ ਲੱਗੇ ਹੋਏ, ਜਿਵੇਂ ਘਰ ਚੋਣ ਲਈ ਭਰਾ ਨੂੰ ਕਿਸੇ ਨੂੰ ਹੱਥ ਦੀ ਥਣ ਚਵਾਈ ਚਾਹੀਦਾ, ਉਹਦੇ ਲਈ ਬੈਸਟ ਆਪਸ਼ਨ ਆ।
ਸੋ 1,35,000 ਚ ਇਹ ਗਾਂ ਮਿਲੂਗੀ, 25 ਕਿਲੋ ਦੁੱਧ ਇਸ ਟਾਈਮ।
ਆਰਡਰ ਦੇਖ ਲਓ, ਤਾਂ ਤੋਂ ਜਿੰਨਾ ਚੌੜਾ ਉਨੀਆਂ ਚੌੜੀਆਂ ਲੱਤਾਂ ਹੈ ਤਾਂ ਭਲ ਭੁਲ ਪਾਈ ਫਿਰਦੀ ਆਵੇ, ਜਿੱਧਰ ਬਹਿ ਜਾਂਦੀ ਆ ਉਧਰਲੇ ਪਾਸੇ ਨੂੰ ਭਲ ਕਰਦੀ ਆ। ਤੀਜਾ ਹੀ ਡੰਗ ਆ ਬਾਈ ਹਜੇ ਇਹਨੂੰ ਸੂਈ ਨੂੰ।
ਠੀਕ ਹੈ, ਘੁਮਾ ਦੇ ਪਏ।
ਸੋ ਅਜੇ ਤੀਜਾ ਡੰਗ ਵੱਛੀ ਇਹਦੇ ਨਾਲ, ਪਰ ਇਹਦੇ ਨਾਲ ਥੋੜਾ ਕ੍ਰਾਸ ਬਰੀਡ ਚ ਵੱਛੀ। ਥਣ ਇਹਦਾ ਹੱਥੀਂ ਚੁਆਈ ਵਾਲਾ, ਹਵਾਨਾ ਫਿਕਸ ਹੈ। ਘਰੇ ਦੁੱਧ ਚੋਣ ਵਾਸਤੇ ਬਿਨਾ ਮਸ਼ੀਨ ਤੋਂ ਜੇ ਕੋਈ ਵੀਰ ਮਿਲਕਿੰਗ ਕਰਦਾ, ਉਹਦੇ ਵਾਸਤੇ ਵਧੀਆ ਗਾਂ। 1,35,000 ਰੇਟ। ਇਹ ਤੋਂ ਅੱਗੇ ਜਿਹੜੀ ਵੈੜ ਆ ਬਾਈ?
ਇਹ ਦੂਜਾ ਸੂਆ ਜਗਜੀਤ ਵੀਰੇ।
ਸੂਈ ਵੀ ਹੈ?
ਇਹ ਹਾਂ ਵੀਰੇ, ਇਹ ਤੜਕੇ ਸੂਈ ਅੱਜ ਸਵੇਰਿਓਂ।
ਠੀਕ ਹੈ।
ਇਹ ਰਾਤ ਸੂਈ ਆ 3 ਵਜੇ, ਸਵੇਰਿਓਂ 5 ਵਜੇ ਇਹਦੀ ਜੇਰ ਪੈ ਗਈ, ਉਦੋਂ 5-6 ਕਿਲੋ ਇਹਦਾ ਦੁੱਧ ਚੋਇਆ ਬਾਈ।
ਰੇਟ ਇਹਦਾ ਕੀ ਰਹਿਣਾ ਕਾਲੇ?
ਇਹ ਦੇਵਾਂ ਜਗਜੀਤ ਵੀਰੇ ਮੁੱਲ ਜਿਹੜਾ ਮਰਜ਼ੀ ਕਰ ਲਈਏ ਆਪਾਂ 1,75,000 ਰੁਪਏ।
ਠੀਕ ਹੈ, ਤੋਰੀਂ ਬਈ। ਸੋ 1,75,000 ਚ ਦੋਸਤੋ ਇਹ ਵੈੜ ਮਿਲੂਗੀ।
ਬੱਚੀ ਦੇ ਡਿਜ਼ਾਈਨਿੰਗ ਦੇਖੋ ਬਾਈ ਤੁਸੀਂ, ਹਜੇ ਤਾਂ ਮੰਨ ਕੇ ਚੱਲੋ ਬੌਲੇ ਤੇ ਆ, ਜਦੋਂ ਇਹਨੇ ਆਪਦੇ ਪੀਕ ਤੇ ਆਉਣਾ ਉਦੋਂ ਢਾਂਸ ਨੇ ਵਿਖਾਉਣੇ ਆਪਦੇ ਰੀਅਲ।
ਪੂਛ ਫੜੀ ਦੀ ਮੇਰੀ, ਹਵਾਨਾ ਦਿਖਾ ਦਈਏ। ਸੋ ਹਵਾਨਾ ਦੇਖਿਓ ਦੋਸਤੋ ਵੈੜ ਦਾ, ਇਦਾਂ ਦਾ ਰੁੱਖ ਹੈ, ਸੋਹਣਾ ਕੱਟ ਵਾਲਾ ਹਵਾਨਾ।
ਬੈਕ ਅਗਲੇ ਪਾਸਿਓਂ ਮਗਰਲੇ ਪਾਸਿਓਂ ਜਗਜੀਤ ਹਜੇ ਤਾਂ ਮੰਨ ਕੇ ਚੱਲੋ ਇਹ ਜਮਾਂ ਵੇਖੋ ਕੱਚੀ ਤੁਰੀ ਫਿਰਦੀ ਆ। ਇਹਨੇ ਜਦੋਂ ਆਪਦਾ ਪੀਕ 2-3 ਦਿਨ ਖਾਦਾ ਆਪਦੇ ਆਈ 5-7 ਦਿਨਾਂ ਚ ਇਹਦੇ ਢਾਂਸ ਹੋਰ ਹੋਣਗੇ ਲੇਵੇ ਦੇ।
ਠੀਕ ਹੈ। ਸੋ ਦੇਖੋ ਦੋਸਤੋ ਇਹ ਵੈੜ ਵੀ ਚੰਗਾ ਹਵਾਨਾ ਫਿਕਸ ਜਿਹਾ ਹੈ, ਸੋਹਣਾ ਸਾਈਜ਼, ਵਿਖਾਵਾ ਵੀ ਚੰਗਾ, ਬਾਕੀ ਹਵਾਨਾ ਹੈ ਖੁੱਚਾਂ ਤੋਂ ਉੱਤੇ ਹੀ। ਘੁਮਾ ਲਈ ਬਈ। ਇਹ ਤੋਂ ਅੱਗੇ ਤੁਹਾਨੂੰ ਇੱਕ ਹੋਰ ਬਹੁਤ ਸੋਹਣੇ ਹਵਾਨੇ ਦੀ ਗਾਂ ਦਿਖਾਉਣਾ। ਕਾਲੇ 4 ਨੰਬਰ ਦੇ ਉੱਤੇ ਗਾਂ ਜਿਹੜੀ ਬਈ।
ਇਹ ਜਗਜੀਤ ਵੀਰੇ ਦੂਜਾ ਸੂਆ ਵੱਛੀ ਆ। ਇਹ ਪੀਡੀਐਫ ਮਿਲਸ ਦੀ ਖੁਦ ਆ।
ਠੀਕ ਹੈ।
ਇਹਨੂੰ ਤੀਜਾ ਚੌਥਾ ਡੰਗ ਆ ਅੱਜ।
ਠੀਕ ਹੈ।
ਇਹਨੇ 36-37 ਕਿਲੋ ਆਪਾਂ ਆਪਦੇ ਖਾਸ ਮਿੱਤਰ ਤੋਂ ਲਈ ਆ। ਇਹਨੇ ਪਲੂਨ ਨੇ ਦੁੱਧ ਦਿੱਤਾ।
ਠੀਕ ਹੈ।
ਐਤਕੀ ਪ੍ਰਮਾਤਮਾ ਇਹਨੂੰ ਰਾਜੀ ਬਾਜੀ ਰੱਖੇ, ਹੁਣ 28 ਕਿਲੋ ਹੋਊ ਇਹਦੇ ਥੱਲੇ, 28-29 ਕਿਲੋ ਬਾਈ। 45 ਕਿਲੋ ਦੁੱਧ ਦੀ ਇਹਦੀ ਨਾਰਮਲ ਕੈਪੈਸਿਟੀ ਵੱਛੀ ਦੀ।
ਠੀਕ ਹੈ। ਇਹਦਾ
ਤੇ ਬਾਬਾ ਸੁੱਖ ਰੱਖੇ, ਬਰੀਡ ਦੇ ਕਰੈਕਟਰ ਦਾ ਤੁਸੀਂ ਆਪ ਹੀ ਦੇਖੋ ਵੀ ਕਿੱਦਾਂ ਦੇ ਲੱਗੇ ਵੇ ਆ।
ਰੇਟ ਕੀ ਰਹਿਣਾ ਇਹਦਾ ਕਾਲੇ?
ਜਗਜੀਤ ਇਹਦਾ ਰੇਟ ਫੋਨ ਤੇ ਕਰਾਂਗੇ।
ਖੋਲੀ। ਸੋ ਰੇਟ ਦੋਸਤੋ ਇਹਦਾ ਫੋਨ ਤੇ ਰਹੂਗਾ। ਸੂਈ ਤਾਜੀ ਹੈ ਦੋਸਤੋ, ਬਣਾਵਟ ਵਾਕਿਆ ਹੀ ਦੇਖਿਓ ਤੁਸੀਂ, ਅਲੱਗ ਹੀ ਦਿਸੂਗੀ ਤੁਹਾਨੂੰ ਇਸ ਵੈੜ ਦੀ। ਉੱਤੋਂ ਬਿਲਕੁਲ ਸਿੱਧੀ ਪੱਧਰ, ਬਿਲਕੁਲ ਹਵਾਨਾ ਚੰਗਾ, ਦੁੱਧ ਬਹੁਤ ਸੋਹਣਾ ਇਹਨੇ ਦੇਣਾ ਤੇ ਰੇਟ ਇਹਦਾ ਜ਼ਰੂਰ ਫੋਨ ਦੇ ਉੱਤੇ ਰੱਖਿਆ। ਬਰੀਡ ਦੇ ਕਰੈਕਟਰ ਦੇਖਦੇ ਆ ਤਾਂ ਬਾਕਮਾਲ, ਬਿਊਟੀ ਵੀ ਚੰਗੀ ਹੈ, ਫੇਸ ਦੇਖ ਸਕਦੇ ਹੋ, ਢਾਂਚਾ ਦੇਖੋ ਗਾਂ।
ਇਹ ਜਿਹਨੇ ਵੀ ਭਰਾ ਨੇ ਫਾਰਮ ਦੀ ਸ਼ੁਰੂਆਤ ਕਰਨੀ ਹੈ ਜਗਜੀਤ, ਉਹਦੇ ਲਈ ਬੈਸਟ ਆਪਸ਼ਨ ਆ ਇਹ।
ਸਹੀ ਹੈ। ਸੋ ਦੋਸਤੋ ਬਹੁਤ ਸੋਹਣਾ ਹਵਾਨਾ ਤਣਿਆ ਹੋਇਆ ਪੂਰਾ। ਸੋ ਸਟਰਕਚਰ ਫੇਰ ਉੱਤੋਂ ਤੁਸੀਂ ਦੇਖੋਗੇ, ਲੰਬਾਈ ਲੰਬੂਈ ਵੈੜ ਦੀ ਦੇਖੋ ਦੋਸਤੋ। ਜਿਹਨੇ ਬਰੀਡਿੰਗ ਤੇ ਕੰਮ ਕਰਨਾ HF ਤੇ, ਤਾਂ ਇਹਦੇ ਤੋਂ ਤੁਸੀਂ ਮੇਲਿਆਂ ਵਾਲੇ ਬੱਚੇ ਲੈ ਲਓਗੇ, ਇਦਾਂ ਦਾ ਇਹਦਾ ਸਟਰਕਚਰ ਹੈ। ਕਾਲੇ ਮਾੜੀ ਪੂਛ ਫੜੀ ਬਈ, ਹਵਾਨਾ ਦਿਖਾਈਏ ਆਪਾਂ। ਸੋ ਉੱਤੋਂ ਹਵਾਨਾ ਸ਼ੁਰੂ ਹੁੰਦਾ ਦੋਸਤੋ, ਚੌੜੀ ਜਿੰਨੀ ਉੱਤੋਂ ਪੁੜਿਆਂ ਦੀ ਓਨੀ ਥੱਲੋਂ ਲੱਤਾਂ ਖੋਲ ਕੇ ਖੜੂਗੀ, ਉਸੇ ਤਰ੍ਹਾਂ ਦਾ ਢਾਂਚਾ ਤੁਹਾਨੂੰ ਨਜ਼ਰ ਆਊਗਾ।
ਛੱਡ ਪੁੱਤ, ਸਿੱਧੀ ਗੱਲ।
ਦੇਖੋ ਬਾਈ ਟਾਂਗਸ ਲੱਗੇ ਵੇ ਨੂੰ ਕਰਮ ਵਾਲੀ ਨੂੰ, ਜਿੱਦਾਂ ਦਾ ਮਰਜੀ ਘੱਟ ਤੋਂ ਘੱਟ 45 ਕਿਲੋ ਦੁੱਧ, 50 ਕਿਲੋ ਦੁੱਧ ਦੇਣ ਦੀ ਕੈਪੈਸਿਟੀ ਹੈ ਵੱਛੀ ਦੀ।
ਕੁਆਲਿਟੀ ਦੇਖੋ, ਸਹੀ ਹੈ।
ਦੇਖੋ ਇਹਨੂੰ ਅੰਗ ਕਿੱਦਾਂ ਦੇ ਲੱਗੇ ਵੇ ਆ। ਹਜੇ ਤਾਂ ਇਹਨੂੰ ਮੰਨ ਕੇ ਚੱਲੋ ਚੌਥਾ ਡੰਗ ਆ ਸੂਈ ਨੂੰ, ਪੰਜਵਾਂ ਬਾਈ।
ਠੀਕ ਹੈ।
ਆ ਗੰਦ ਸੱਟਦੀ ਆ, ਬੱਚਾ ਵੀ ਆ ਬੈਠਾਗਾ। ਜਦੋਂ ਸਹੀ ਆਪਦੇ ਪ੍ਰੋਪਰ ਪੀਕ ਤੇ ਆ ਗਈ, ਉਦੋਂ ਦੱਸੂ ਮੇਰੀ ਕੁਆਲਿਟੀ ਕੀ ਚੀਜ਼ ਆ।
ਠੀਕ ਹੈ। ਸੋ ਇਹ ਵੀ ਗਾਂ ਸੋ ਵਿਕਰੀ ਵਾਸਤੇ ਹੈ। ਤਾਂ ਇੱਕ ਹੋਰ ਤੁਹਾਨੂੰ ਵੈੜ ਦਿਖਾਉਣੇ ਆ, ਇਹਦਾ ਵੀ ਹਵਾਨਾ ਬੜਾ ਚੰਗਾ, ਇਹਦਾ ਵੀ ਢਾਂਚਾ ਜਿਹੜਾ ਉਹ ਜਦੋਂ ਤੁਰੂਗੀ ਤੁਹਾਨੂੰ ਕਲੀਅਰ ਨਜ਼ਰ ਆਊਗਾ। ਕਾਲੇ ਤੋਂ ਅੱਗੇ ਜਿਹੜੀ ਵੈੜ ਖੜੀ ਹੋਈ।
ਜਗਜੀਤ ਬਾਈ, ਬੰਦਾ ਡੱਬਾ ਆਪਦਾ ਕੰਡਾ ਨਾਲ ਲੈ ਆਵੇ, ਇਹਨੂੰ ਅੱਜ 8ਵਾਂ ਦਿਨ ਆ, 32 ਕਿਲੋ ਦੁੱਧ ਇਹਦੇ ਕੋਲੇ ਰੈਡੀ ਆ।
ਠੀਕ ਹੈ।
ਇਸ ਟਾਈਮ। ਇਹ ਕਿਹੜੇ ਸੀਮਨ ਦੀ ਸੀਗੀ ਖੁਦ? ਇਹ ਗਲੈਕਸੀ ਦੀ ਖੁਦ ਸੀ, ਕਾਸ਼ਦੀਪ ਦੀ ਨੇ ਵੱਛੀ ਦਿੱਤੀ ਆ ਬਾਈ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਜਗਜੀਤ, ਇਹਦਾ ਰੇਟ ਜਿਹੜਾ ਮਰਜ਼ੀ ਕਰ ਲਈਏ, ਇਹ 1,75,000 ਰੁਪਏ ਦੀ ਵੈੜ ਦੇ ਦਾਂ।
ਠੀਕ ਹੈ, ਖੋਲੀ ਬਾਪੂ। ਆਕਾਸ਼ਦੀਪ ਦੀ ਦੋਸਤੋ ਵੱਛੀ ਇਹਨੇ ਦਿੱਤੀ ਹੈ ਤੇ ਇਹ 32 ਕਿਲੋ ਦੁੱਧ 8ਵੇਂ ਦਿਨ ਇਹਦੇ ਥੱਲੇ ਹਾਜ਼ਰ ਹੈ। ਕੱਦ ਕਾਠ ਫੁੱਲ ਹੈ, ਵਜਨ ਪੂਰਾ ਹੈ, ਹਵਾਨਾ ਇਹਦਾ ਵੀ ਫਿਕਸ ਜਿਹਾ ਹੈ। ਬਾਕੀ ਜੋ ਚੀਜ਼ ਹੈ ਕਲੀਅਰ ਕੈਮਰੇ ਦੀ ਨਿਗਾਹ 'ਚ। 1,75,000 ਰੇਟ ਹੈ। ਦੁੱਧ ਭਾਵੇਂ 2 ਟਾਈਮ ਚੋਲੋ, 3 ਟਾਈਮ ਚੋਲੋ, ਜਿਹੜਾ ਤੁਹਾਨੂੰ ਤਿਆਰ ਦੱਸਿਆ ਉਹ ਤੁਹਾਨੂੰ ਇੱਥੇ ਤਿਆਰ ਮਿਲੂਗਾ। ਸੋ ਹਵਾਨਾ ਦੱਸਦਾ ਹੈ ਚੰਗੇ ਦੁੱਧ ਵਾਲੀ ਗਾਂ। ਕੱਦ ਬਹੁਤ ਆ ਦੋਸਤੋ ਇਹਦਾ, ਤੁਸੀਂ ਵੈਸੇ ਤਾਂ ਜੱਜਮੈਂਟ ਵੀਡੀਓ ਚੋਂ ਕਰ ਲੈਣੀ ਤੇ ਸਾਰੀਆਂ ਗਾਵਾਂ ਵੱਡੀਆਂ ਹੁੰਦੀਆਂ, ਤਾਂ ਇਹ ਵੀ ਤੁਹਾਨੂੰ ਇੱਕ ਬਹੁਤ ਵੱਡੀ ਗਾਂ ਜਿਹੜੀ ਉਹ ਦਿਖਾ ਰਹੇ ਹਾਂ। ਇਹ ਗਾਵਾਂ ਤੁਸੀਂ ਸਾਰੀਆਂ ਤੇ ਫੇਰ ਨਿਗਾਹ ਮਾਰੋ, ਇਹਦੀ ਵੀ ਹਾਈਟ ਲੈਂਥ ਦੇਖ ਲਓ।
ਦੇਖੋ ਇਹਦੀ ਵੀ ਬਣਾਵਟ ਹਜੇ ਤਾਂ ਜਗਜੀਤ ਇਹ ਭਲਾ ਭੁਲਾ ਪਾਈ ਫਿਰਦੀ ਆ। ਇਹਨੇ ਜਦੋਂ ਆਪਦਾ ਅਡਰ ਚੋਂ ਕੱਟ ਕੱਢਣਾ ਨਾ, ਅਡਰ ਦੀ ਆਪਦੇ ਦੀ ਬਣਾਵਟ ਬਣਾਉਣੀ ਆ, ਆਪਦੇ ਆਪ ਨੂੰ ਤਰਾਸ਼ਣਾ, ਉਦੋਂ ਸਹੀ ਮਾਇਨਿਆਂ ਚ ਇਹਨੇ ਦੱਸਣਾ ਵੀ ਮੈਂ ਕੀ ਚੀਜ਼ ਆ।
ਸੋ 1,75,000 ਇਹਦੀ ਡਿਮਾਂਡ ਹੈ। ਸੋ ਫੇਰ ਢਾਂਚਾ ਦੇਖ ਲਓ ਦੋਸਤੋ, ਕਿਉਂਕਿ ਗਾਵਾਂ ਦੁੱਧ ਵਾਲੀਆਂ, ਚੰਗੇ ਦੁੱਧ ਵਾਲੀਆਂ, ਤਾਂ ਦੁੱਧ ਵਾਲੇ ਪਸ਼ੂ ਦੀ ਇਹ ਨਿਸ਼ਾਨੀ ਹੁੰਦੀ ਹੈ ਵੀ ਉਹ ਪਾਣੀ ਦੂਜਿਆਂ ਨਾਲੋਂ ਵੱਧ ਪੀਊਗਾ। ਤੇ ਇਹ ਸਾਰੀਆਂ ਹੀ ਗਾਵਾਂ ਚੰਗੇ ਦੁੱਧ ਵਾਲੀਆਂ ਤਾਂ ਪਾਣੀ ਦੇ ਉੱਤੇ ਤਾਂ ਇਹਨਾਂ ਨੇ ਵਾਰ-ਵਾਰ ਲੱਗਣਾ, ਤਾਂ ਹੀ HF ਖੁੱਲੀ ਜ਼ਿਆਦਾ ਕਾਮਯਾਬ ਰਹਿੰਦੀ ਹੈ, ਕਿਉਂਕਿ ਦੁੱਧ ਪੈਦਾ ਕਰਨ ਵਾਸਤੇ ਪਾਣੀ ਦੀ ਬਹੁਤ ਲੋੜ ਪੈਂਦੀ ਹੈ। ਇਹ ਤੋਂ ਅੱਗੇ ਵੈੜ ਇੱਕ ਬੜੇ ਸੋਹਣੇ ਹਵਾਨੇ ਦੀ ਦੋਸਤੋ। ਕਾਲੇ ਬਾਈ, ਇਹ ਕਿੰਨਵਾਂ ਸੂਆ?
ਜਗਜੀਤ ਵੀਰੇ, ਦੋ ਦੰਦ ਵੱਛੀ ਆ।
ਠੀਕ ਹੈ।
ਅੱਜ ਇਹ ਸਵੇਰੋਂ ਸੂਈ ਆ, ਸਾਰੀ ਟਿੱਪ ਟਿੱਪ ਸਾਫ ਆ ਤੇ ਵੇਨਸ ਦੇਖੋ ਇਹਦੇ ਕਰਮ ਵਾਲੀ ਦੇ ਨਿਕਲਣੀਆਂ ਸ਼ੁਰੂ ਹੋ ਗਈਆਂ। ਪੰਜ ਪੀੜ੍ਹੀਆਂ ਦਾ ਡਾਟਾ ਇਹਦਾ ਆਪਣੇ ਕੋਲੇ, ਛੇਆਂ ਦਾ।
ਠੀਕ ਹੈ।
ਜਦੋਂ ਮਰਜ਼ੀ ਬੰਦਾ ਆਪਾਂ ਤੋਂ ਆ ਕੇ ਬਣਾਵਟ ਦੇਖੋ ਸੁੱਖ ਨਾਲ ਸਰੀਰ ਦੀ, ਕੱਦ ਮੇਰੇ ਐ ਮੰਨ ਕੇ ਚੱਲੋ ਇਹ ਹਿੱਕ ਤੋਂ ਗਲ ਤੱਕ ਆਉਂਦੀ ਆ।
ਰੇਟ ਇਹਦਾ ਕੀ ਰਹਿਣਾ ਕਾਲੇ?
ਜਗਜੀਤ, ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, 1,75,000 ਰੁਪਏ ਦੀ ਵੱਛੀ ਦੇ ਦਾਂਗੇ।
ਠੀਕ ਹੈ। ਬੱਚਾ ਇਹਦੇ ਨਾਲ ਵੱਛਾ?
ਇਹਦੇ ਨਾਲ ਵੱਛਾ ਬਾਈ।
ਠੀਕ ਹੈ। ਸੋ ਦੋਸਤੋ ਬੱਚਾ ਮੇਲ ਕਾਫ ਹੈ।
ਤਾਜੀ ਸੂਈ ਵੀ ਇਹ ਵੈੜ, ਦੋ ਦੰਦ, ਪਹਿਲਾ ਸੂਆ, ਫਿਕਸ ਹਵਾਨਾ, ਸਿੱਧੇ ਥਣ ਹੈ ਤੇ ਸੋਹਣੇ ਥਣ ਦਾ ਸਾਈਜ਼। ਢਾਂਚਾ ਦੇਖੋ, ਬਰੀਡ ਕੁਆਲਿਟੀ ਤੁਸੀਂ ਦੇਖ ਲਓ, ਵੱਡੇ ਕੱਦ ਕਾਠ ਦੀ ਹੈ, ਦੂਜੀਆਂ ਗਾਵਾਂ ਜਿੱਡੀ ਇਸ ਟਾਈਮ।
ਪਹਿਲਣ ਵੱਛੀ ਆ, ਆਮ ਗਾਈਆਂ ਜਿੱਡੀ ਬਾਈ।
ਪਹਿਲਣ। ਤੇ ਜਦੋਂ ਇਹ ਕਰਮਾਂ ਵਾਲੀ ਅੱਗੇ ਦੰਦਾਂ 'ਚ ਹੋਊਗੀ, ਜਵਾਨ ਹੋਊਗੀ, ਫਿਰ ਦੇਖਿਓ ਹਾਈਟ।
ਮਾੜੇ ਰੋਕ ਲਈ ਇੱਥੇ ਦੰਦ ਦਿਖਾ ਦੀ। ਆ ਜਾਓ ਬਾਈ ਜੀ।
ਕਨਫਰਮ ਦੋ ਦੰਦ, ਠੀਕ ਹੈ। ਹਜੇ ਦੰਦ ਦੋਸਤੋ ਖੀਰਿਆਂ ਜਿੱਡੇ ਜਿੱਡੇ ਹੀ ਹੈ। ਦੰਦ ਆਮ ਤੌਰ ਤੇ ਵੱਡੇ ਹੋਣਗੇ ਉਹਨਾਂ ਨਾਲੋਂ, ਫੇਰ ਜਾ ਕੇ ਚੌਗੀ ਹੋਣੀ।
ਬਾਈ ਮੂਹਰੋਂ ਦਿਖਾਈ ਮੜੇ।
ਦਿਖਾਤੀਆਂ ਨਾੜਾਂ ਮੈਂ ਬੱਬੂ ਇਹਦੀਆਂ। ਹਵਾਨੇ ਤੇ ਨਾੜਾਂ ਬਹੁਤ ਸੋਹਣੀਆਂ ਕੱਢਦੀਆਂ ਜੀ ਦੋਸਤੋ।
ਚਲੋ ਬੇਟਾ ਚਲੋ, ਲੈ ਜਾਓ, ਫੇਰ ਪਿਆ ਦਾਂਗੇ।
ਇਹਦੋਂ ਅੱਗੇ ਇੱਕ ਹੋਰ ਗਾਂ, ਇਹਦੀ ਵੀ ਬਣਤਰ ਬੜੀ ਚੰਗੀ ਦਿਸਦੀ ਹੈ। ਕਿੰਨਵਾਂ ਸੂਆ ਬਾਈ ਇਹ?
ਜਗਜੀਤ ਵੀਰੇ ਦੂਜਾ ਸੂਆ, ਇਹਨੂੰ ਵੀ ਤੀਜਾ ਡੰਗ ਅੱਜ ਸੂਈ ਨੂੰ।
ਠੀਕ ਹੈ।
ਬਹੁਤ ਜ਼ਿਆਦਾ ਪਿਆਰੀ ਗਾਂ ਆ ਗਈ, ਜਿਹੜੇ ਭਰਾ ਨੇ ਬਰੀਡ ਤੇ ਕੰਮ ਕਰਨਾ ਬੈਸਟ ਆਪਸ਼ਨ ਆ। ਵੱਛੀ ਵੀ ਇਹਨੇ ਬਾ ਕਮਾਲ ਨੂੰ ਜਨਮ ਦਿੱਤਾ ਵਾ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਜਿਹੜਾ ਮਰਜ਼ੀ ਕਰ ਲਈਏ ਜਗਜੀਤ, ਇਹ ਆਪਾਂ 1.5 ਲੱਖ ਰੁਪਏ ਦੀ ਵੈੜੀ ਦੇ ਦਾਂਗੇ।
ਸੋ ਢਾਂਚਾ ਦੋਸਤੋ ਤੁਸੀਂ ਦੇਖ ਲਓ ਇਹਦਾ, 1.5 ਲੱਖ ਦੀ ਇਹ ਗਾਂ ਮਿਲੂਗੀ ਤੇ ਇਹਦੇ ਨਾਲ ਵੱਛੀ ਹੈ। ਉਹ ਸਟਰਕਚਰ ਚੰਗਾ ਹੈ, ਹਵਾਨਾ ਫਿਕਸ ਹੈ। ਬਰੀਡਿੰਗ ਕਰਨੀ ਹੈ ਤਾਂ ਵੱਛੀ ਨਾਲ ਆ ਹੀ ਗਈ ਹੈ। ਇਹੀ ਵੱਛੀ ਹੈ ਜਿਹਦੇ ਕੋਲ ਇਹ ਜਾ ਕੇ ਖੜੀ ਹੈ ਦੋਸਤੋ, ਥੋੜਾ ਬਲੈਕ ਰੰਗ ਵਾਲੀ ਵੱਛੀ। ਲਿਆ ਬੱਬੂ ਨੂੰ ਬੰਨ ਦੇ ਬਈ। ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਆ। ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ। ਹਾਂ, ਇਹਦੋਂ ਅੱਗੇ ਬਾਈ ਜਿਹੜੀ ਗਾਂ ਦਿਖਾਉਣੀ ਆਪਾਂ।
ਜਗਜੀਤ ਇਹ ਵੀ ਦੂਜਾ ਸੂਆ ਵੱਛੀ ਆ, ਇਹ ਵੀ ਕੱਲ ਸੂਈ ਆ, ਇਹਨੇ ਵੀ ਵੱਛੀ ਨੂੰ ਜਨਮ ਦਿੱਤਾ ਬਾਈ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹ ਜਗਜੀਤ ਮੁੱਲ ਜਿਹੜਾ ਮਰਜ਼ੀ ਕਰ ਲਈਏ, 1,75,000 ਰੁਪਏ ਦੀ ਵੈੜ ਦੇ ਦਾਂਗੇ। ਖਰਾ 50 ਕਿਲੋ ਦੁੱਧ ਦੇਣਾ ਇਹਨੇ ਜਗਜੀਤ ਵੀਰੇ, ਬਾਹਰ ਕੱਢ ਕੇ ਵਿਖਾਈ।
ਠੀਕ ਹੈ। ਸੋ ਢਾਂਚਾ ਦੇਖ ਲਓ, 1,75,000 ਦੀ ਇਹ ਗਾਂ ਮਿਲੂਗੀ। ਥਣ ਹੱਥੀਂ ਚੁਆਈ ਵਾਲਾ, ਭਲੂਣ ਹਵਾਨੇ ਤੇ ਥਣਾਂ ਤੇ ਥੋੜੀ ਦਿਸਦੀ ਹੈ ਬਾਕੀ।
ਵੱਛੀ ਇਹਦਾ ਆਪਦਾ ਡਾਟਾ ਬਾਈ, ਵੱਛੀ ਦਾ 5-6 ਪੀੜ੍ਹੀਆਂ ਦਾ ਰਿਕਾਰਡ ਮਿਲੂ। ਵੱਛੀ ਬਹੁਤ ਏ ਕਲਾਸ ਦਿੱਤੀ ਇਹਨੇ।
ਠੀਕ ਹੈ, ਇਹ ਵੱਛੀ ਇਹਦੇ ਨਾਲ।
ਇਹ ਇਹਨੇ ਦਿੱਤੀ ਆ ਵੀਰੇ।
ਲਿਆਈ ਬਾਈ।
ਸੋ ਹਵਾਨੇ ਦੀ ਬਣਤਰ ਫੇਰ ਤੁਸੀਂ ਇਹਦੀ ਵੀਡੀਓ 'ਚੋਂ ਦੇਖ ਸਕਦੇ ਹੋ। ਵੱਡਾ ਹਵਾਨਾ ਦੋਸਤੋ, ਅੱਗੋਂ ਪਿਛਾਂਹ ਤੱਕ ਆਉਂਦਾ ਹੈ।
ਸਰੀਰ ਦੀ ਬਣਾਵਟ ਦੇਖੋ ਜਗਜੀਤ ਵੀਰੇ, ਅਸਲ ਜਿਹਦਾ ਓਰੀਜਨਲ ਆਪਾਂ ਸਟਰਕਚਰ ਕਹਿੰਦੇ
ਇਹ ਤੋਂ ਅੱਗੇ ਜਿਹੜੀ ਇਹ ਵੈੜ ਗਾਂ ਦਿਖਾ ਰਹੇ ਹਾਂ ਬਾਈ। ਕਾਲੇ, ਕੀ ਡਿਟੇਲ ਹੈ ਇਹਦੀ ਬਾਈ?
ਜਗਜੀਤ ਵੀਰੇ, ਇਹ ਦੂਜਾ ਸੂਆ, ਇਹਦੇ ਕੋਲੇ ਵੀ ਬਾਈ 32-33 ਕਿਲੋ ਦੁੱਧ ਅੱਜ ਕੰਡੇ ਦੇ ਚੋਣ ਦਾ ਵਾ।
ਠੀਕ ਹੈ।
ਇਹਨੂੰ 8-9 ਦਿਨ ਹੋ ਗਏ, ਇਹਨੇ ਵੱਛੇ ਨੂੰ ਜਨਮ ਦਿੱਤਾ ਬਾਈ।
ਇਹਦਾ ਰੇਟ ਕੀ ਰਹਿਣਾ?
ਜਗਜੀਤ, ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, 1,80,000 ਰੁਪਏ ਦੀ ਇਹ ਵੈੜ ਦੇ ਦਾਂਗੇ ਬਾਈ।
ਖੋਲੀਂ। ਸੋ ਦੁੱਧ 32 ਕਿਲੋ ਹੈਗਾ, 180 ਦੀ ਇਹ ਗਾਂ ਮਿਲੂਗੀ ਦੋਸਤੋ। ਇਹਦਾ ਤੁਸੀਂ ਸਟਰਕਚਰ ਦੇਖ ਲਓਗੇ। ਇਹਨੇ ਵੱਛੇ ਨੂੰ ਜਨਮ ਦਿੱਤਾ ਮੇਲ ਕਾਫ ਦੇ ਨਾਲ, ਵੱਡੇ ਕੱਦ ਕਾਠ ਦੀ ਇਹ ਵੀ। ਬਾਕੀ ਜੋ ਬਣਾਵਟ ਹੈ ਉਹ ਕਲੀਅਰ ਕੈਮਰੇ ਦੀ ਨਿਗਾਹ ਦੇ ਵਿੱਚ ਹੈ। ਹਵਾਨਾ ਉੱਤੋਂ ਸ਼ੁਰੂ ਹੁੰਦਾ ਹੈ, ਕੱਟ ਵਾਲਾ ਹਵਾਨਾ ਹੈ, ਕਾਫੀ ਵੱਡਾ ਸਾਈਜ਼ ਹੈ, ਹੈ ਖੁੱਚਾਂ ਤੋਂ ਉੱਤੇ ਹੀ। ਸੋ ਇਹ ਸੈਕੰਡ ਲਾਸਟ ਤੁਹਾਨੂੰ ਦਿਖਾ ਰਹੇ ਹਾਂ ਤੇ ਲਾਸਟ ਉੱਤੇ ਦਿਖਾਉਣੀ ਹੈ ਇਸ ਗਰੁੱਪ ਦੇ ਵਿੱਚੋਂ ਇੱਕ ਗੱਭਣ ਜਿਹੜੀ ਵੈੜ। ਹੁਣ ਤੱਕ ਤੁਹਾਨੂੰ ਸਾਰੀਆਂ ਸੂਈਆਂ ਸਵਾਈਆਂ ਦਿਖਾਈਆਂ, ਇੱਕ ਗੱਭਣ ਦਿਖਾਉਣੀ ਹੈ, ਉਹਦੇ ਬਾਰੇ ਵੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ ਤੇ ਫਿਰ ਉਹਨੂੰ ਵੀ ਤੋਰਾਂਗੇ। ਸੋ ਦੇਖੋ ਇਹਦੀ ਬਣਾਵਟ ਤੁਸੀਂ, ਹਵਾਨੇ ਦਾ ਸਾਈਜ਼ ਦੇਖ ਸਕਦੇ ਹੋ, ਖੁੱਚਾਂ ਦੇ ਬਿਲਕੁਲ ਬਰਾਬਰ ਆ ਰਿਹਾ, ਪਰ ਭਲੂਣ ਥੱਲੇ ਹੈਗੀ ਹੈ। ਜਦੋਂ ਭਲੂਣ ਲਹਿ ਜੂਗੀ ਤਾਂ ਹਵਾਨਾ ਉੱਚਾ ਉੱਠ ਖੜੂਗਾ।
ਇੰਨਾ ਇੰਨਾ ਹੀ ਰਹਿ ਜਾਣਾ ਜਗਜੀਤ ਵੀਰੇ।
ਠੀਕ ਹੈ। ਬਾਈ, ਕਿੰਨਵਾਂ ਸੂਆ ਸੂ ਰਹੀ ਹੈ?
ਪਲੂਣ ਵੀਰੇ ਦੋ ਦੰਦ, ਦੁੱਗ ਦੇ ਦੰਦ ਚੱਕਦੀ ਹੈ ਹਜੇ ਬਾਈ ਇਹ।
ਠੀਕ ਹੈ।
ਤੇ ਕਰਮਾਂ ਵਾਲੀ, ਇਹਨੂੰ ਰਾਜੀ ਬਾਜੀ ਰੱਖੇ ਪ੍ਰਮਾਤਮਾ। ਬੜਾ ਵੱਡਾ ਦਿਲ ਆ, ਕੱਲ ਦੇ ਸਵਾਉਣੇ ਆ। ਹੁਣ ਇਹਨੂੰ ਬੈਠਣਾ ਉੱਠਣਾ ਵੀ ਮੁਸ਼ਕਲ ਹੋਇਆ ਪਿਆ ਜਗਜੀਤ ਵੀਰੇ।
ਇਹਦਾ ਰੇਟ ਕੀ ਰਹਿਣਾ ਬਾਈ?
ਜਗਜੀਤ, ਇਹਦਾ ਮੁੱਲ ਉਵੇਂ ਕਰਾਉਣ ਨੂੰ ਤਾਂ ਜਿਹੜਾ ਮਰਜ਼ੀ ਕਰਾ ਲਈਏ, ਪਰ ਜੈਸ ਨੋ ਜਿਹੜੀ ਕੱਲੀ ਸ਼ੋਰ ਕਰਨੀ ਹੈ, 1,85,000 ਰੁਪਏ ਦੀ ਵੱਛੀ ਦੇਣੀ।
ਠੀਕ ਹੈ। ਸੋ ਦੋਸਤੋ ਦੇਖਿਓ, ਕੱਲ ਦੇ ਬਾਈ ਕਹਿੰਦਾ ਇਹਨੂੰ ਸਵਾ ਰਹੇ ਆ ਵੀ ਇਹ ਕਰਮਾਂ ਵਾਲੀ ਬੱਚੇ ਨੂੰ ਜਨਮ ਦੇਵੇ, ਕਿਉਂਕਿ ਇਹਨੇ ਤਿਆਰੀ ਬਹੁਤ ਸੋਹਣੀ ਕਰ ਲਈ ਹੈ। ਦੋ ਦੰਦ ਹੈ ਇਹ ਵੀ। ਹਵਾਨਾ ਦੇਖੋ, ਅੱਗੋਂ ਪਿਛਾਂਹੋਂ ਹਵਾਨਾ ਪੂਰਾ ਭਰਿਆ ਹੋਇਆ ਦੁੱਧ ਦੇ ਨਾਲ। ਰੁੱਤ ਇਹ ਇਹਨਾਂ ਗਾਵਾਂ ਦੀ ਹੈ ਦੋਸਤੋ, ਤਾਂ ਹੀ ਇਹ ਇੰਨੀਆਂ ਸੋਹਣੀਆਂ ਤਿਆਰ ਹੁੰਦੀਆਂ।
ਚਲੋ ਬੇਟਾ।
ਕਿਉਂਕਿ ਠੰਡ ਦਾ ਟਾਈਮ ਹੈ।
ਪ੍ਰਮਾਤਮਾ ਜਗਜੀਤ ਇਹਨੂੰ ਰਾਜੀ ਬਾਜੀ ਰੱਖੇ, ਜਿਹਦੇ ਘਰੇ ਵੀ ਜਾ ਵੜੀ ਨਜ਼ਾਰੇ ਲਿਆ ਦੂ।
ਸੋ ਦੇਖੋ ਇਹਦਾ ਤੁਸੀਂ ਸਟਰਕਚਰ, ਹਵਾਨਾ। ਛੇਤੀ ਇਹਨੇ ਬੱਚੇ ਨੂੰ ਜਨਮ ਦੇ ਦੇਣਾ, ਕਿਉਂਕਿ ਤਿਆਰੀ ਜਿਹੜੀ ਉਹ ਫੁੱਲ ਕਰੀ ਬੈਠੀ ਹੈ, ਜਿੰਨੀ ਇਹਨੂੰ ਕਰਨੀ ਚਾਹੀਦੀ ਸੀ ਉਦੋਂ ਸਗੋਂ ਵੱਧ ਤਿਆਰ ਹੋਈ ਹੈ। ਬਾਕੀ ਢਾਂਚਾ ਤੁਸੀਂ ਦੇਖ ਸਕਦੇ ਹੋ। ਸੋ ਇਹ ਦੋਸਤੋ ਲਾਸਟ ਉੱਤੇ ਤੁਹਾਨੂੰ ਇੱਕ ਗੱਭਣ ਵੈੜ ਦਿਖਾਉਣੀ ਸੀ, ਇਹ ਤੋਂ ਬਿਨਾਂ ਸੂਈਆਂ ਸਵਾਈਆਂ ਕਈ ਗਾਵਾਂ ਦਿਖਾਤੀਆਂ। ਆ ਜਿਓ ਜੇ ਇੱਥੇ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਤੇ ਤਸੱਲੀ ਕਰ ਲਿਓ ਜਿਹੜਾ ਨਗ ਤੁਹਾਨੂੰ ਜਚਿਆ। ਧੰਨਵਾਦ।